ਮੈਚ ਦੇ ਆਖਰੀ ਓਵਰਾਂ ਵਿੱਚ ਤੇਜ਼ ਗੇਂਦਬਾਜ਼ ਅਰਸ਼ਦੀਪ ਦੇ ਨਾਂਨੇ ਦਾ ਵਜ਼ਨ ਲੱਗ ਪਿਆ ਪੀਪੀ ਦੋ ਵਿਕਟਾਂ ਲੈ ਕੇ ਅਰਸ਼ਦੀਪ ਨੇ ਭਾਰਤ ਨੂੰ ਵਿਸ਼ਵ ਚੈਂਪੀਅਨ ਬਣਾਉਣ ਵਿੱਚ ਨਿਭਾਈ ਐਮ ਭੂਮਿਕਾ ক্রিকেট वर्ल्ड कप ਵਿੱਚ ਭਾਰਤ ਦੀ ਟੀਮ ਨੇ ਸਾਊਥ ਅਫਰੀਕਾ ਦੀ ਟੀਮ ਨੂੰ ਹਰਾ ਕੇ ਵਿਸ਼ਵ ਚੈਂਪੀਅਨ ਦਾ ਰੁਤਬਾ ਹਾਸਲ ਕਰ ਲਿਆ ਹੈ ਜ਼ਬਰਦਸਤ ਮੁਕਾਬਲੇ ਤੋਂ ਬਾਅਦ ਭਾਰਤ ਦੂਜੀ ਵਾਰ T20 ਵਿਸ਼ਵ ਵਿਜਤਾ ਬਣਿਆ ਹੈ ਤੇ ਇਸ ਵਿੱਚ ਭਾਰਤ ਦੇ ਤੇਜ਼ ਗੇਂਦਬਾਜ਼ ਅਤੇ ਟੀਮ ਵਿੱਚ ਇਕਲੌਤੇ ਪੰਜਾਬੀ ਸਿੱਖ ਖਿਡਾਰੀ ਅਰਸ਼ਦੀਪ ਸਿੰਘ ਦੀ ਮਹੱਤਵਪੂਰਨ ਭੂਮਿਕਾ ਰਹੀ ਹੈ ਅਰਸ਼ਦੀਪ ਸਿੰਘ ਨੇ ਵਰਲਡ ਕੱਪ ਵਿੱਚ ਕੁੱਲ 17 ਅਤੇ ਫਾਈਨਲ ਮੈਚ ਵਿੱਚ ਦੋ ਮਹੱਤਵਪੂਰਨ ਵਿਕਟਾਂ ਹਾਸਲ ਕਰਕੇ ਭਾਰਤ ਨੂੰ ਜਿੱਤ ਦਿਵਾਉਣ ਵਿੱਚ अहम ਭੂਮਿਕਾ ਨਿਭਾਈ ਜਿਨ੍ਹਾਂ ਵਿੱਚੋਂ ਇੱਕ ਵਿਕਟ ਵਿਰੋਧੀ ਟੀਮ ਸਾਊਥ ਅਫਰੀਕਾ ਦੇ ਕਪਤਾਨ ਐਡਮ ਮਾਰਕਰਮ ਅਤੇ ਦੂਜੀ ਵਿਕਟ ਤੇਜ਼ੀ ਨਾਲ ਸਕੋਰ ਬਣਾ ਰਿਹਾ ਹੈ ਵਿਕਟ ਕੀਪਰ ਦੀ ਸੀ ਇਸ ਮੌਕੇ ਤੇ ਉਹਨਾਂ ਦੇ ਮੈਂ ਨਾ ਕਿਰੰਦੀ ਹਾਂ ਮੈਂ ਅਰਸ਼ ਦੀ ਮੰਮੀ ਆ ਅਰਸ਼ ਫਰਾਦ ਦਾ ਬੋਤਾ ਹੈ ਤੇ ਅਸ਼ ਬਹੁਤ ਵਧੀਆ ਰਾਤੀ ਬਹੁਤ ਵਧੀਆ ਜਿਹੜਾ ਉਹਨਾਂ ਨੇ ਕੀਤਾ ਇੰਡੀਆ ਜਿੱਤਿਆ ਇੰਡੀਆ ਦੀ ਛੋੜੀ ਟਰਾਫੀ ਪਾਈ ਆ ਵਾਹਿਗੁਰੂ ਦੀ ਬੜੀ ਕਿਰਪਾ ਸਾਰੀ ਟੀਮ ਇਕੱਠੀ ਹੋ ਕੇ ਚੱਲਦੀ ਆ ਜੀ ਤੇ ਬੜਾ ਮਾਣ ਹੈ ਸਾਨੂੰ ਆਪਣੇ ਬੇਟੇ ਤੇ ਹਾਂ ਜੀ ਇੱਕ ਕੱਲਾ ਸਰਦਾਰ ਹੈ ਪੂਰੀ ਟੀਮ ਦੇ ਵਿੱਚ ਤੇ ਸਾਰੇ ਨੂੰ ਬੋਲਦੇ ਨੇ ਕਿੰਗ ਇਜ਼ ਕਿੰਗ ਤੇ ਸਹੀ ਗੱਲ ਵਾਹਿਗੁਰੂ ਤੇ ਸਦਾ ਕਿਰਪਾ ਰੱਖਿਓ ਸਿੱਖੀ ਸਰੂਪ ਆ ਤੇ ਸਦਾ ਉਹ ਇਸਰਾਈਲ ਵੇ ਚੜ੍ਹਦੀ ਕਲਾ ਚ ਰਵੇ ਜਿਹੜੇ ਸਾਡੇ ਕੋ ਅੰਦਾਜ਼ ਦਾ ਸੁਭਾਅ ਬਹੁਤ ਵਧੀਆ ਸਭ ਨੂੰ ਹਾਸਾ ਮਜ਼ਾਕ ਖੁਸ਼ ਹੋ ਕੇ ਮਿਲਣਾ ਐ ਨਹੀਂ ਕਰਨਾ ਵੀ ਤੁਸੀਂ ਦੇਖੋ ਆ ਜੋ ਇੰਡੀਆ ਟੀਮ ਚ ਖੇਡ ਰਿਹਾ ਹੈ ਅਗਰ ਤੁਸੀਂ ਬੈਠਾ ਹੋ ਤੁਸੀਂ ਉਹਦੇ ਨਾਲ ਗੱਲ ਕਰੋਗੇ ਨਾ ਤੁਹਾਨੂੰ ਨਹੀਂ ਪਤਾ ਲੱਗੇਗਾ ਕਿ ਉਹ ਇੰਡੀਆ ਟੀਮ ਚ ਖੇਡਦਾ ਇੰਨਾ ਵੱਡਾ ਖਿਡਾਰੀ ਆ ਤੇ ਉਹਦੇ ਪਿੱਛੇ ਉਹਦਾ ਕਰਕੇ ਸਾਨੂੰ ਜਦੋਂ ਸਾਰੇ ਵਧਾਈਆਂ ਦਿੰਦੇ ਬੜਾ ਮਾਣ ਮਹਿਸੂਸ ਹੁੰਦਾ ਜਾਈਦਾ ਸਕੂਲ ਜਾਈਦਾ ਸਕੂਲ ਦੇ ਜਾਇਦਾ ਬੱਚੇ ਆਉਂਦੇ ਨੇ ਮੈਡਮ ਤੁਹਾਡੇ ਬੇਟੇ ਨੇ ਇਦਾਂ ਕੀਤਾ ਮੈਡਮ ਤੁਹਾਡੇ ਬੇਟੇ ਨੇ ਇਦਾਂ ਖਿਲਿਆ ਬੜਾ ਚੰਗਾ ਲੱਗਦਾ ਹੁਣ ਜਿਵੇਂ ਸਾਡੀਆਂ ਸਕੂਲ ਗੇਮਸ ਸਟਾਰਟ ਹੋ ਜਾਣੀਆਂ ਨੇ ਸਾਡੇ ਪਹਿਲੇ ਦਿਨ ਜਦੋਂ ਸਾਰੇ ਅਸੀਂ ਉਥੇ ਡੀਪੀ ਪੀਟੀਜ਼ ਲੈਕਚਰਸ ਇਕੱਠੇ ਹੋਣੇ ਸਾਰਿਆਂ ਨੇ ਵਧਾਈਆਂ ਦੇਣੀਆਂ ਪਹਿਲੇ ਦਿਨ ਉਹ ਟੀਮ ਦੀਆਂ ਹੀ ਗੱਲਾਂ ਚੱਲਣੀਆਂ ਹਨ ਤੇ ਬੜਾ ਚੰਗਾ ਲੱਗਦਾ ਉਦੋਂ ਜਦੋਂ ਸਾਰਿਆਂ ਤੋਂ ਵਧਾਈਆਂ ਮਿਲਦੀਆਂ ਨੇ ਸਵੇਰ ਦਾ ਬਹੁਤ ਵਧਾਈਆਂ ਮਿਲ ਰਹੀਆਂ ਨੇ ਲੱਡੂ ਵੰਡ ਰਹੇ ਆ ਤੇ ਅਸੀਂ ਕਹਿੰਦੇ ਆ ਕਿ ਵਾਹਿਗੁਰੂ ਸਦਾ ਉਹਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ ਸਦਾ ਤਰੱਕੀਆਂ ਬਖਸ਼ੇ ਅਸੀਂ ਲੰਡ ਸਰਦ ਜੀ ਜਿੰਦਰ ਸਿੰਘ ਜੀ ਅਸਲੀ ਸਰਦ ਦੋਤੇ ਆ ਜੀ ਬਹੁਤ ਵਧੀਆ ਬਣ ਕੀਤਾ ਜੀ ਬਹੁਤ ਵਧੀਆ ਤੋਂ ਸਾਡੇ ਵਾਸਤੇ ਨਹੀਂ ਇਹਨਾ ਆਈਡੀਆ ਵਾਸਤੇ ਕੀਤਾ ਵਾ ਸਾਡੇ ਦੇ ਸੁਆਦ ਆ ਜੇ ਨਿਆਣੇ ਵਾਲਾ ਜੇ ਸਾਡੇ ਨਾਲ ਨਹੀਂ ਹੋਦਾ ਇਕਦਿਓ ਸਾਡਾ ਦੋਤਾ ਹੀ ਆ ਤੇ ਦੋਤਾ ਰਹਿਣਾ ਹੁੰਦਾ ਤੇ ਛੋਟਾ ਇਹ ਬੱਚਾ ਸਾਡੇ ਵਾਸਤੇ ਛੋਟਾ ਹੀ ਆ ਜੀ ਹਾਂ ਜੀ ਭਾਵੇਂ ਉਸਦੇ ਨਾਲ ਸਤਾਬ ਤਗੜਾ ਨਾ ਸਾਡੇ ਵਾਸਤੇ ਛੋਟਾ ਬੱਚਾ ਬਹੁਤ ਬਹੁਤ ਵਧਾਈਆਂ ਸੇਰਦੇ ਵਧਾਈਆਂ ਮਿਲਦੀਆਂ ਬਹੁਤ ਜ਼ਾਦੀ ਅਸੀਂ ਨੇ ਸੁਨੇ ਚਲੇ ਜਾਨੇ ਹੈ ਗਰਾਉਂਡ ਦੇ ਵਿੱਚ ਉਹਦੇ ਨਾਲ ਆਓ ਪਾਪਾ ਜੀ ਮੇਰੇ ਨਾਲ ਚਲੋ ਉਸ ਮੋਲੇ ਨਾਲ ਮਿਲ ਕੇ ਆ ਗਿਆ ਉਹ ਮੈਂ ਉਹ ਅਖਲਾ ਯਾਰ ਇਹਨੂੰ ਨਾਲ ਕਰਾਇਓ ਘੜੀ ਤੇ ਉੱਥੇ ਖੇਡ ਕੇ ਜਾਣਾ ਹੈ ਕਿ ਬਹੁਤ ਸਾਰੇ ਮੁੰਡੇ ਵਾਕੂ ਆਇਤੇ ਬਹੁਤ ਤਨ ਹੁਣ ਪੁੱਛਦੇ ਜੀ ਨੇ ਬਈ ਐਸ ਦੀ ਕਦੋਂ ਆਇਆ ਕਦੋਂ ਬਣਿਆ ਆਣਾ ਅਸੀਂ ਨੇ ਵੀ ਹੁਣ ਨੇ ਟਾਈਮ ਲੱਗਦਾ ਹੁਣ ਵੀ ਜੀ ਚੱਲਿਆ ਤੇ ਸਰਪਤੀ ਮੈਂ ਤਾਂ ਹਾਂ ਤਾਂ ਵੇਖਿਆ ਨਹੀਂ ਜੀ ਦੋ ਘਰ ਤਰਨ ਤੇ ਅਸੀਂ ਸਾਡਾ ਬੀਬੀ ਵੜ ਗਿਆ ਮੁੜ ਕੇ ਪੰਜਾਬ ਨੂੰ ਰਾਤ ਤੱਕ ਰਹਿ ਕੇ ਅਸੀਂ ਪੁੱਛਦੇ ਰਹੇ ਆਪਣੇ ਮੇਰੇ ਨੂੰ ਕੋਈ ਹਾਂ ਕੀ ਬਣਿਆ ਕੀ ਬਣਿਆ ਉਹ ਇੱਕ ਰਾ ਨਾਲ ਬਰਾਬਰ ਜੇ ਜਾਣਦੇ ਆ ਮੈਂ ਕਿਹਾ ਵੀ ਹੱਸੋ ਵੀ ਚਲੋ ਕੋਈ ਗੱਲ ਨਹੀਂ ਤੇ ਮੁੜ ਕੇ ਜਾਗਰਮ ਦਸਾਦਾ ਵੀ ਇੰਡੀਆ ਨੇ ਮੈਚ ਜਿੱਤ ਲਿਆ ਮਹਾ ਬਹੁਤ ਵਧੀਆ ਆ ਜਦੋਂ ਮੁੜ ਕੇ ਨੀਂਦ ਵਧੀ ਆ ਗਈ ਜਦੋਂ ਬਹੁਤ ਵਧੀਆ ਆਉਂਦੀ ਨਹੀਂ ਸੀ ਤੇ ਬਈਰ ਦਾ ਹਮੇਸ਼ਾ ਇੱਕ ਹੀ ਬੜਿਆਵੇਂ ਜਿੱਤੇ ਜਿੱਤੇ ਹਾਰ ਲਏ ਆ ਤੇ ਸਭ ਜਿਹੜਾ ਬਹੁਤ ਵਧੀਆ ਹੋਇਆ ਮਹਾਰਾਜ ਨੇ ਬੜੀ ਕਿਰਪਾ ਕਿਰਪਾ ਮਹਾਰਾਜ ਦੀ ਆ ਸੱਚੀ ਕਾਲ ਜੀ ਮੇਰਾ ਨਾਮ ਲਾਪੀ ਸਿੰਘ ਮੈਂ ਅਰਸ਼ਦੀਪ ਦਾ ਮਾਮਾ ਤੇ ਅਰਸ਼ਦੀਪ ਨੇ ਰਾਤ ਵਾਲੇ ਮੈਚ ਦੇ ਵਿੱਚ ਬਹੁਤ ਸੋਹਣੀ ਬੋਲਿੰਗ ਕੀਤੀ ਬੜਾ ਪੰਜਾਬ ਦੇ ਵਿੱਚ ਸਾਰੇ ਦੁਨੀਆਂ ਦੇ ਵਿੱਚ ਸਿੱਖ ਜਗਤ ਦੇ ਵਿੱਚ ਸਾਰੇ ਨੇ ਚ ਨਾਮ ਰੋਸ਼ਨ ਕੀਤਾ ਉਹਨੇ ਅਰਸ਼ਦੀਪ ਸ਼ੁਰੂ ਤੋਂ ਹੀ ਆਪਣੇ ਜਿਹੜਾ ਵਾ ਉਹਦਾ ਲਗਾਵ ਬਹੁਤ ਸੀ ক্রিকেট ਦੇ ਵੱਲ ਉਹਨੇ ਸ਼ੁਰੂ ਤੋਂ ਹੀ ਆਪਣਾ ক্রিকেট ਨੂੰ ਇੱਕ ਜਨੂਨ ਦੀ ਤਰ੍ਹਾਂ ਲਿਆ ਤੇ ਅੱਜ ਇਸ ਮੁਕਾਮ ਤੇ ਪਹੁੰਚਿਆ ਉਸ ਜਨੂਨ ਦਾ ਹੀ ਨਤੀਜਾ ਹੈ ਕਿ ਉਹ ਇਸ ਮੁਕਾਮ ਤੇ ਪਹੁੰਚ ਸਕਿਆ ਰਾਤ ਵਾਲੇ ਮੈਚ ਬਾਰੇ ਜੇ ਗੱਲ ਕਰੀਏ ਤਾਂ ਰਾਤ ਵਾਲਾ ਮੈਚ ਬਹੁਤ ਵਸਾ ਹੈ ਅਰਸ਼ਦੀਪ ਦੀ ਬੋਲਿੰਗ ਬਹੁਤ ਵਧੀਆ ਵਿਕਟ ਟੂ ਵਿਕਟ ਬੋਲਿੰਗ ਹੋਣੀ ਸੀ ਅਰਸ਼ਦੀਪ ਵੀ ਬਾਕੀ ਰੋਹਿਤ ਸ਼ਰਮਾ ਵੱਲੋਂ ਬਹੁਤ ਸਪੋਰਟ ਸੀ ਕਿ ਹਾਂ ਉਹ ਬੋਲਿੰਗ ਕਰ ਇਸ ਕਰਕੇ ਅਰਸ਼ਦੀਪ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਸਾਨੂੰ ਮਾਣ ਆ ਸਾਡੇ ਪਣੇਵੇਂ ਤੇ ਸਾਨੂੰ ਮਾਣ ਆ ਗੁਰਦਾਸਪੁਰ ਨੂੰ ਬਟਾਏ ਨੂੰ ਪੰਜਾਬ ਨੂੰ ਸਾਰੇ ਇੰਡੀਆ ਨੂੰ ਕਿ ਸਾਰੇ ਦੁਨੀਆ ਨੂੰ ਹੀ ਅਰਸ਼ਦੀਪ ਤੇ ਮਾਣ ਆ ਕਿ ਉਹਨੇ ਇੰਨੀ ਵਧੀਆ ਪਰਫਾਰਮੈਂਸ ਕੀਤੀ ਤੇ ਬਾਕੀ ਸਾਰੇ ਜਿੰਨੇ ਵੀ ਉਹਦੇ ਫੈਨ ਬੋਲਿੰਗ ਆ ਜਿਹਨੇ ਵੀ ਉਹਦੇ ਸ਼ੁਭਚਿੰਤ ਗਿਆ ਇਹ ਸਾਰਾ ਕੁਝ ਉਹਨਾਂ ਦੀਆਂ ਦੁਆਵਾਂਾਂ ਦੇ ਕਰਕੇ ਹੀ ਆ ਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਬਹੁਤ ਸਾਰੀਆਂ ਉਹ ਦੁਆਵਾਂ ਉਹਦੇ ਨਾਲ ਸੀ ਉਹਦਾ ਲੱਕ ਉਹਦੇ ਨਾਲ ਸੀ ਕਿ ਜਿਹੜਾ ਉਹ ਇਸ ਟਾਈਮ ਇਸ ਮੁਕਾਮ ਤੇ ਪਹੁੰਚਿਆ ਵਾ ਬਹੁਤ ਮਿਹਨਤ ਕੀਤੀ ਬੱਚੇ ਨੇ ਸਾਡੀ ਅੱਖਾਂ ਦੇ ਸਾਹਮਣੇ ਸਾਡੇ ਹੱਥਾਂ ਵਿੱਚ ਸਭ ਕੁਝ ਇਹ ਨਿਕਲਿਆ ਵਾ ਅਸੀਂ ਦੇਖਿਆ ਵਾ ਵੀ ਹਾਂ ਉਹਨੇ ਕਿੰਨਾ ਹਾਲਾਤਾਂ ਦੇ ਵਿੱਚੋਂ ਨਿਕਲ ਕੇ ਇਸ ਟਾਈਮ ਇਸ ਮੁਕਾਮ ਤੇ ਪਹੁੰਚਿਆ ਵਾ ਕਾਮਯਾਬੀ ਦੇਖਣੀ ਕਾਮਯਾਬੀ ਕਾਮਯਾਬ ਹੋਏ ਬੰਦੇ ਨੂੰ ਵੇਖਣਾ ਬਹੁਤ ਵਧੀਆ ਲੱਗਦਾ ਵਾ ਪਰ ਕਾਮਯਾਬ ਪਹੁੰਚੇ ਤੱਕ ਕਿੰਨਾ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਅੱਗੇ ਆਇਆ ਵਾ ਉਹ ਉਹ ਹੀ ਜਾਣ ਸਕਦੇ ਜਿਹੜੀ ਉਹਦੇ ਕਰੀਬੀ ਉਹਦੇ ਕੋਲ ਇਸ ਤਰ੍ਹਾਂ ਦੇ ਸਿੱਖ ਸਰਦਾਰ ਦੀ ਇੱਕ ਵੱਖਰੀ ਪਹਿਚਾਨ ਸਾਰੀ ਟੀਮ ਦੇ ਵਿੱਚ ਇੱਕ ਵੱਖਰਾ ਸਿੰਘ ਸਰਦਾਰ ਸਿੰਘ ਜਿੰਕ ਕਿੰਗ ਸਰਦਾਰ ਹੈ ਉਹ ਅਸਰਦਾਰ ਹੈ ਇਸ ਲਈ ਸਰਦਾਰ ਨੇ ਸਾਰੀ ਟੀਮ ਦੇ ਵਿੱਚ ਇੱਕ ਵੱਖਰੀ ਪਛਾਣ ਬਣਾ ਕੇ ਰ